ਹਾਂਜੀ, Kasidakari Designer Studio ਲੈ ਕੇ ਆਇਆ ਤੁਹਾਡੇ ਲਈ ਨਵੀਂ ਤੇ ਯੂਨੀਕ ਕਲੈਕਸ਼ਨ। ਸਭ ਤੋਂ ਪਹਿਲਾਂ ਪਿਆਰ ਭਰੀ SAT SHREE AAKAL ji ਸਾਰਿਆਂ ਨੂੰ। ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਸਾਡੇ ਚੈਨਲ ਨੂੰ ਅਗਰ ਤੁਸੀਂ ਫਸਟ ਟਾਈਮ ਦੇਖ ਰਹੇ ਹੋ ਤੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਲਾਈਕ ਸ਼ੇਅਰ ਜ਼ਰੂਰ ਕਰੋ। ਅਗਰ ਦੇਖ ਰਹੇ ਹੋ Instagram page ਤੋਂ ਤਾਂ Instagram page ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਜ਼ਰੂਰ ਕਰ ਲਓ ਜੀ। YouTube ਦੇ ਉੱਪਰ ਅਸੀਂ ਫੁੱਲ ਇਨਫੋਰਮੇਸ਼ਨ ਦਿੰਦੇ ਆਂਗੇ ਸੂਟਸ ਦੀ, ਤੇ ਜਿਹੜਾ ਆਪਣਾ Instagram page ਆ ਉਹਦੇ ਉੱਤੇ ਅਸੀਂ ਮੋਸਟਲੀ ਰੀਲਸ ਵਗੈਰਾ ਪਾਉਣੇ ਆਂਗੇ ਤਾਂ ਕਿ ਤੁਹਾਨੂੰ ਸੂਟ ਦੇ ਡਿਜ਼ਾਈਨਿੰਗ ਆ ਜਿਹੜੀ ਉਹ ਪਤਾ ਚੱਲਦੀ ਜਾਵੇ। ਤੇ ਜਿਹੜੀ ਅੱਜ ਦੀ ਕਲੈਕਸ਼ਨ ਆ ਥੋੜੀ ਡਿਫਰੈਂਟ, ਥੋੜੀ ਅਲੱਗ ਹੋਵੇਗੀ ਬਾਕੀ ਸੂਟਾਂ ਦੇ ਕੰਪੈਰੀਜ਼ਨ। ਸਭ ਤੋਂ ਪਹਿਲਾਂ ਤੁਹਾਡੇ ਨਾਲ ਕਰਦੇ ਹਾਂ ਅਸੀਂ ਇਸ ਸਕਿਨ ਕਰੀਮ ਸ਼ੇਡ ਦੀ ਗੱਲ, ਜਿਹੜਾ ਕਿ ਬਹੁਤ ਜ਼ਿਆਦਾ ਪਿਆਰਾ ਸੂਟ ਹੈਗਾ ਜੀ। ਪਰਸਨਲੀ ਅਗਰ ਕਹਾਂ ਤੇ ਮੈਨੂੰ ਇਹ ਚੀਜ਼ ਸੂਟ ਬਹੁਤ ਜ਼ਿਆਦਾ ਪਿਆਰਾ ਲੱਗਿਆ। ਇਹਦੇ ਨਾਲ ਦਾ ਅਸੀਂ ਆਲਰੇਡੀ ਦੋ ਸੂਟ ਆਪਣੇ ਫੋਰਨ ਵਾਲੇ ਫਰੈਂਡਸ ਨੂੰ ਬਣਾ ਕੇ ਭੇਜ ਚੁੱਕੇ ਆਂਗੇ, ਤੇ ਇਹਦੇ ਵਿੱਚ ਸਾਡੇ ਕੋਲ ਸਿਰਫ ਹੁਣ ਇਸ ਟਾਈਮ ਦੋ ਪੀਸ ਹੀ ਅਵੇਲੇਬਲ ਨੇਗੇ। ਤੇ ਇਹਦਾ ਜਿਹੜਾ ਫੈਬਰਿਕ ਆ ਜੀ ਉਹ ਸ਼ਿਮਰ ਹੈਗਾ ਜੀ, ਪਿਓਰ ਸ਼ਿਮਰ ਦੇ ਵਿੱਚ ਹੈਗਾ। ਤੁਸੀਂ ਦੇਖੋਗੇ ਬਹੁਤ ਥਿਨ ਵਾਲਾ ਫੈਬਰਿਕ ਆ, ਬਹੁਤ ਸੋਹਣਾ ਸੌਫਟ ਵਾਲਾ ਜੀ, ਬਿਲਕੁਲ ਵੀ ਹਾਰਡ ਫੈਬਰਿਕ ਨਹੀਂ ਹੋਏਗਾ। ਇਹ ਹਮੇਸ਼ਾ ਤੁਹਾਨੂੰ ਮੈਂ ਵੀਡੀਓ 'ਚ ਕਹਿਣੀ ਹੁੰਦੀ ਆ ਵੀ ਮੈਂ ਹਮੇਸ਼ਾ ਉਹ ਚੀਜ਼ ਲੈ ਕੇ ਆਉਣੀ ਆ ਜੋ ਮੈਨੂੰ ਆਪ ਨੂੰ ਖੁਦ ਨੂੰ ਪਰਸਨਲੀ ਪਸੰਦ ਹੁੰਦੀ ਆ, ਜਿਹੜੀ ਚੀਜ਼ ਮੈਂ ਖੁਦ ਪਾ ਸਕਦੀ ਆ। ਮੀਨਸ ਇਹ ਨਹੀਂ ਹੈਗਾ ਕਿ ਆਪਾਂ ਉਹ ਸਟੱਫ ਲੈ ਆਈਏ ਜਿਹੜਾ ਕਿ ਫਰੈਂਡਸ ਨੂੰ ਔਖਾ ਲੱਗੇ, ਉਹ ਵੀਅਰ ਹੀ ਨਾ ਕਰ ਸਕਣ, ਕੰਫਰਟੇਬਲ ਹੀ ਨਾ ਹੋਵੇ, ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ। ਜਿਵੇਂ ਤੁਸੀਂ ਇਹਨੂੰ ਦੇਖ ਰਹੇ ਹੋਗੇ, ਇਹ ਚੌੜੇ ਪਣੇ ਦਾ ਸੂਟ ਆ, ਵੱਡੇ ਪਣੇ ਦਾ, ਤੇ ਇਹਦੇ ਵਿੱਚ ਮੀਨਜ਼ ਪਿੱਟਾ ਵਰਕ ਹੋਇਆ ਹੋਇਆ ਹੈਗਾ ਜੀ। ਜਿਹੜਾ ਇਹ ਵਾਲਾ ਹੋਇਆ ਵਾ ਨਾ, ਇਹ ਪਿੱਟਾ ਵਰਕ ਹੋਇਆ ਹੋਇਆ, ਆਹ ਵਾਲਾ ਹੈਂਡ ਵਰਕ ਹੋਇਆ ਹੋਇਆ ਜੀ, ਸਾਰਾ ਸੀਕੁਐਂਸ ਦਾ ਹੈਂਡ ਵਰਕ ਹੋਇਆ ਹੋਇਆ ਹੈਗਾ ਜੀ। ਤੇ ਇਹ ਵਾਲਾ ਸਾਰੀ ਐਮਬ੍ਰੋਇਡਰੀ ਹੋਈ ਵੀ ਹੈ, ਵਰਕ ਹੋਇਆ ਹੋਇਆ ਇਹ ਸਾਰਾ ਚੀਜ਼ ਦਾ। ਮੀਨਜ਼ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਪੇਂਟ ਹੋਇਆ ਹੋਇਆ ਹੈਗਾ। ਤੁਸੀਂ ਇੱਥੇ ਦੇਖੋ ਫਲਾਵਰਸ ਦੇ ਉੱਤੇ ਪ੍ਰੋਪਰ ਐਮਬ੍ਰੋਇਡਰੀ ਆ ਪੂਰੀ, ਜ਼ਿਆਦਾ ਤੁਸੀਂ ਪੈਚ ਦੀ ਤਰ੍ਹਾਂ ਲੱਗ ਰਹੀ ਆ, ਪਰ ਇਹ ਸਿੰਗਲ ਟਾਂਕੇ ਦਾ ਅਸੀਂ ਵਰਕ ਕੀਤਾ ਹੋਇਆ ਹੈਗਾ ਜੀ, ਬਹੁਤ ਜ਼ਿਆਦਾ ਸੋਹਣਾ ਗਾ ਜੀ। ਤੇ ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਨੇ, ਪੂਰਾ ਫੁੱਲ ਹੈਵੀ ਸੂਟ ਆ ਫੰਕਸ਼ਨ ਦੇ ਲਈ। ਤੇ ਤੁਹਾਡਾ ਕੋਈ ਖਾਸ ਫੰਕਸ਼ਨ ਆ ਤੁਸੀਂ ਉੱਥੇ ਸੂਟ ਬਾਏ ਵੀਅਰ ਕਰ ਸਕਦੇ ਹੋ। ਇਹ ਉੱਪਰ ਦੇਖੋ ਜੀ ਪ੍ਰੋਪਰ ਰੋਜ਼ ਦੇ ਛੋਟੇ ਛੋਟੇ ਫਲਾਵਰ ਜਾ ਰਹੇ ਨੇਗੇ। ਮੀਨ ਸ਼ਰਟ ਦੀ ਲੈਂਥ ਦੀ ਕੋਈ ਪ੍ਰੋਬਲਮ ਨਹੀਂ, ਤੁਸੀਂ ਜਿੰਨੀ ਭਾਵੇਂ ਪੰਜਾਹ ਤੱਕ ਲੈਂਥ ਰੱਖ ਸਕਦੇ ਹੋ, ਮਿਨੀਮਮ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ, ਕਿਉਂਕਿ ਉੱਪਰੋਂ ਆਪਣੇ ਫਲਾਵਰ ਆ ਜਿਹੜੇ ਉਹ ਇਸ ਤਰ੍ਹਾਂ ਕੱਟ ਹੋ ਜਾਣਗੇ। ਤੇ ਬੈਕ ਔਰ ਫਰੰਟ ਦੋਨੋਂ ਸਾਈਡ ਦੀ ਤੁਹਾਨੂੰ ਇਸ ਤਰ੍ਹਾਂ ਹੀ ਐਮਬ੍ਰੋਇਡਰੀ ਮਿਲੇਗੀ। ਤੇ ਇਸ ਤੋਂ ਬਿਨਾਂ ਤੁਸੀਂ ਇਹੀ ਵਾਲਾ ਜਿਹੜਾ ਐਮਬ੍ਰੋਇਡਰੀ ਆ ਤੁਸੀਂ ਬਾਜੂ ਤੇ ਲੈ ਕੇ ਆ ਸਕਦੇ ਹੋਗੇ। ਚਾਹੇ ਤੁਸੀਂ ਬਾਜੂ ਸਿੰਪਲ ਇਹਨਾਂ ਦੇ ਬਣਵਾ ਸਕਦੇ ਹੋ, ਚਾਹੇ ਬਾਜੂ ਦੇ ਉੱਪਰ ਤੁਸੀਂ ਇਹ ਵਾਲਾ ਡਿਜ਼ਾਈਨ ਵੀ ਬਣਵਾ ਸਕਦੇ ਹੋਗੇ, ਇਹ ਤੁਹਾਡੀ ਆਪਣੀ ਚੋਇਸ ਹੋਏਗੀ। ਮੀਨਜ਼ ਅਗਰ ਤੁਸੀਂ ਹੈਵੀ ਬਾਜੂ ਪਸੰਦ ਕਰਦੇ ਹੋ ਤਾਂ ਤੁਸੀਂ ਇਹ ਵਾਲਾ ਡਿਜ਼ਾਈਨ ਬਾਜੂ ਦੇ ਉੱਪਰ ਲੈ ਕੇ ਆਓ, ਤੇ ਇਹ ਫਰੰਟ ਔਰ ਬੈਕ ਤੇ ਵੀ ਸੇਮ ਡਿਜ਼ਾਈਨਿੰਗ ਰਹੇਗੀ ਜੀ ਇਦਾਂ ਹੀ।
ਤੇ ਬਾਜੂ ਤੇ ਵੀ ਇਦਾਂ ਹੀ ਰਹੇਗੀ। ਕੁਛ ਵੀ ਇਹਦੀ ਕੋਈ ਲੋੜ ਨਹੀਂ, ਸਿੰਪਲ ਆਪਾਂ ਪੇਸਟਿੰਗ ਪੱਟੀ ਕਰਨੀ ਹੈਗੀ ਇਕੱਲੀ ਇਸ ਵਾਲੇ ਕਲਰ ਦੀ, ਗੋਲਡਨ ਕਲਰ ਦੀ, ਤੇ ਇਸ ਤੋਂ ਬਿਨਾਂ ਇਹਦੇ ਤੇ ਮੈਨੂੰ ਨਹੀਂ ਲੱਗਦਾ ਕੁਝ ਹੋਰ ਚੀਜ਼ ਦੀ ਲੋੜ ਹੈਗੀ। ਤੇ ਇਹਦੇ ਨਾਲ ਆਪਾਂ ਜਿਹੜਾ ਦੁਪੱਟਾ ਹੈਗਾ ਜੀ, ਉਹ ਟਾਈ ਡਾਈ ਦਾ ਕਰਾਂਗੇ। ਅਸੀਂ ਪਹਿਲਾਂ ਜਿਹੜੇ ਦੁਪੱਟੇ ਕੀਤੇ ਆ, ਉਹ ਵੀ ਟਾਈ ਡਾਈ ਦੇ ਕੀਤੇ ਆ, ਬਟ ਫਿਰ ਵੀ ਤੁਹਾਡੀ ਚੋਇਸ ਵੀ ਹੋਏਗੀ ਕਿ ਤੁਸੀਂ ਕਿਸ ਤਰ੍ਹਾਂ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ। ਅਸੀਂ ਦੁਪੱਟੇ ਦੇ ਵਿੱਚ ਇਹ ਗ੍ਰੀਨ ਕਲਰ, ਰਾਣੀ shade and yellow shade the mix ਕਰਕੇ ਬੇਸ ਇਸ ਕਲਰ ਦਾ ਲੈਤਾ ਔਰ ਇਹ ਤਿੰਨੋਂ ਸ਼ੇਡ ਦਾ ਅਸੀਂ ਮੀਨਜ਼ ਰਾਣੀ ਆਪਣੀ ਟਾਈ ਡਾਈ ਕਰਵਾਈ ਹੈ ਜੀ। ਤੇ ਜਦੋਂ ਵੀ ਮਤਲਬ ਕਿ ਉਹ ਸੂਟ ਬਣ ਕੇ ਆ ਗਿਆ, ਸਟਿਚਿੰਗ ਲਈ ਗਏ ਹੋਏ ਨੇ, ਜਦੋਂ ਵੀ ਬਣ ਕੇ ਆਏ ਸੀ ਤੁਹਾਡੇ ਤੱਕ ਜ਼ਰੂਰ ਦਿਖਾਵਾਂਗੇ ਤਾਂ ਕਿ ਤੁਸੀਂ ਵੀ ਉਸ ਤਰ੍ਹਾਂ ਦਾ ਆਈਡੀਆ ਲੈ ਸਕੋ। ਤੇ ਇਹ ਇਹਦੇ ਨਾਲ ਬਾਟਮ ਆ ਗਈ ਜੀ, ਇਹ ਇਹਦੇ ਨਾਲ ਬਾਟਮ ਆ ਗਈ ਜਿਹੜੀ ਕਿ ਸੇਮ ਹੀ ਫੈਬਰਿਕ ਦੀ ਬਾਟਮ ਹੋਏਗੀ। ਤੇ ਦੁਪੱਟਾ ਅਸੀਂ ਇਹਦੇ ਨਾਲ ਫੁੱਲ ਪਿਓਰ ਚਨੌਨ ਦਾ ਲਗਾਇਆ। ਤੁਸੀਂ ਚਾਹੋ ਤਾਂ ਸ਼ਿਮਰ ਦਾ ਦੁਪੱਟਾ ਵੀ ਲਾ ਸਕਦੇ ਹੋ, ਫੁੱਲ ਪਿਓਰ ਚਨੌਨ ਦਾ ਵੀ ਲਾ ਸਕਦੇ ਹੋ, ਜਾਂ ਫਿਰ ਤੁਸੀਂ ਔਰਗੈਂਜੇ ਦਾ ਦੁਪੱਟਾ ਵੀ ਲਾ ਸਕਦੇ ਹੋ, ਕਿਉਂਕਿ ਸੂਟ ਬਹੁਤ ਵਧੀਆ ਗਾ, ਪਿਓਰ ਕੁਆਲਿਟੀ ਦੇ ਵਿੱਚ ਆ। ਤਾਂ ਅਸੀਂ ਦੁਪੱਟਾ ਵੀ ਰਿਕਮੈਂਡ ਕਰਾਂਗੇ ਕਿ ਪਿਓਰ ਦੇ ਵਿੱਚ ਹੀ ਲਗਵਾਓ, ਸੈਮੀ ਦੇ ਵਿੱਚ ਦੁਪੱਟਾ ਨਾ ਲਗਵਾਓ, ਕਿਉਂਕਿ ਫਿਰ ਕਿਤੇ ਨਾ ਕਿਤੇ ਸੂਟ ਦੀ ਗ੍ਰੇਸ ਆ ਜਿਹੜੀ ਉਹ ਘੱਟ ਜਾਂਦੀ ਹੈਗੀ। ਬਹੁਤ ਸੋਹਣਾ ਸੂਟ ਆ, ਯੂਨੀਕ ਸੂਟ ਹੋਏਗਾ ਜੀ। ਇਸ ਤਰ੍ਹਾਂ ਦਾ ਸੂਟ ਤੁਹਾਨੂੰ ਕਿਤੇ ਵੀ ਨਹੀਂ ਮਿਲੇਗਾ ਕਿ ਤੁਸੀਂ ਕਿਤੇ ਡਿਜ਼ਾਈਨ ਦੇਖੋਗੇ ਇਸ ਤਰ੍ਹਾਂ ਦੇ ਸੂਟ ਦੀ, ਤਾਂ ਮੀਨਜ਼ ਇਹ ਸੂਟ ਤੁਹਾਡਾ ਤੁਹਾਨੂੰ ਆ ਸਭ ਦੇ ਨਾਲੋਂ ਵੱਖਰਾ ਕਰ ਦੇਵੇਗਾ। ਇਹ ਇਸ ਤਰ੍ਹਾਂ ਦਾ ਸੂਟ ਹੈ ਔਰ ਕਲਰ ਇਸ ਤਰ੍ਹਾਂ ਦਾ, ਚਾਹੇ ਇਹਨੂੰ ਮੀਨਜ਼ ਕੋਈ ਗਰਲ ਪਾ ਲੇ ਤੇ ਚਾਹੇ ਕੋਈ ਮੀਨਜ਼ ਏਜਡ ਸਾਡੀ ਫਰੈਂਡ ਪਾ ਲੇ, ਤਾਂ ਮੀਨਜ਼ ਕੋਈ ਵੀ ਏਜ ਗਰੁੱਪ ਦਾ ਇਹਨੂੰ ਵੀਅਰ ਕਰ ਸਕਦਾ ਇਹ ਸੂਟ ਨੂੰ ਆਰਾਮ ਦੇ ਨਾਲ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਮੈਨੂੰ ਪਰਸਨਲੀ ਆਪ ਨੂੰ ਖੁਦ ਬਹੁਤ ਪਸੰਦ ਹੈਗਾ। ਤੇ ਅਗਲਾ ਸੂਟ ਆ ਜਿਹੜਾ, ਉਹ ਵੀ ਆਪਾਂ ਦਿਖਾਉਂਦੇ ਆ ਤੁਹਾਨੂੰ। ਇਹਦਾ ਜਿਹੜਾ ਫੈਬਰਿਕ ਆਏਗਾ ਜੀ, ਉਹ ਫੈਬਰਿਕ ਆਏਗਾ ਕਾਟਨ ਦੇ ਵਿੱਚ, ਕਿਉਂਕਿ ਕਈ ਵਾਰ ਫਰੈਂਡਸ ਕਹਿੰਦੇ ਨੇ ਕਿ ਅਸੀਂ ਫੰਕਸ਼ਨ ਤੇ ਸੂਟ ਪਾਉਣਾ, ਪਰ ਅਸੀਂ ਹੁਣ ਸਿੰਥੈਟਿਕ ਸੂਟ ਨਹੀਂ ਲੈਣਾ, ਸਾਨੂੰ ਕਾਟਨ ਦਾ ਸੂਟ ਚਾਹੀਦਾ ਤਾਂ ਕਿ ਅਸੀਂ ਅੱਗੇ ਵੀ ਪਾ ਸਕੀਏ ਸਮਰ ਦੇ ਵਿੱਚ। ਤਾਂ ਇਹ ਵਾਲਾ ਜਿਹੜਾ ਫੈਬਰਿਕ ਆ, ਉਹ ਸਮਰ ਵਾਲਾ ਫੈਬਰਿਕ ਹੈਗਾ, ਕਾਟਨ ਦੇ ਵਿੱਚ ਆ, ਪਿਓਰ ਕਾਟਨ ਹੈ ਜੀ ਇਹ। ਤੁਸੀਂ ਦੇਖੋਗੇ ਇਹਨੂੰ, ਪੂਰੀ ਸੌਫਟ ਵਾਲੀ ਪਿਓਰ ਕਾਟਨ ਆ ਤੇ ਇਹਦੇ ਕਾਟਨ ਦੇ ਵਿੱਚ ਵੀ ਸੈਲਫ ਹੈਗਾ ਜੀ। ਲਾਈਨਿੰਗ ਦੇ ਵਿੱਚ ਕਾਟਨ ਹੈਗੀ, ਸੈਲਫ ਦੇ ਵਿੱਚ ਲਾਈਨਿੰਗ ਹੈਗੀ, ਮੀਨਸ ਲਾਈਨਿੰਗ ਬਣੀ ਹੋਈ ਹੈ ਕਾਟਨ ਦੇ ਵਿੱਚ। ਤੇ ਇਹਦਾ ਜਿਹੜਾ ਕਲਰ ਆ, ਉਹ ਰੈੱਡ ਜਿਹਾ ਕਲਰ ਆ, ਰੈੱਡ ਰਾਣੀ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਹੈਗਾ। ਤੁਸੀਂ ਦੇਖੋਗੇ, ਮੈਂ ਤੁਹਾਨੂੰ ਪ੍ਰੋਪਰ ਜਿਵੇਂ ਲਗਾ ਕੇ ਦਿਖਾਉਣੀ ਹੁੰਦੀ ਆ ਤੇ ਇਹਦਾ ਮਤਲਬ ਇਹ ਹੁੰਦਾ ਵੀ ਸੂਟ ਦੀ ਲੁੱਕ ਇਦਾਂ ਦੀ ਆਵੇਗੀ। ਤੇ ਇਹ ਸੂਟ ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ ਜੀ, Handwork ਦਾ ਸੂਟ ਆ। ਦੇਖੋਗੇ ਤੁਸੀਂ ਪਰਲ ਵਰਕ ਹੋਇਆ ਵਿਆ, ਸੀਕੁਐਂਸ ਦਾ ਵਰਕ ਹੋਇਆ ਵਿਆ ਤੇ ਆਪਣਾ ਜਰੀ ਦਾ ਆਰੀ ਵਰਕ ਵੀ ਹੋਇਆ ਹੋਇਆ ਹੈਗਾ ਵਿੱਚ। ਤੇ ਇੰਨਾ ਸੋਹਣਾ Handwork ਦਾ ਸੂਟ ਮੀਨਜ਼ ਇੰਨੇ ਘੱਟ ਪ੍ਰਾਈਸ ਦੇ ਵਿੱਚ ਮਿਲਣਾ ਨਾਮੁਮਕਿਨ ਹੀ ਲੱਗਦਾ ਜੀ ਮੈਨੂੰ ਤਾਂ, ਕਿਉਂਕਿ ਆਪਾਂ ਵੀ ਦੇਖਦੇ ਹਾਂ Handwork ਦੇ ਸੂਟ, ਜਿਹੜੇ ਤੁਸੀਂ ਪ੍ਰੋਪਰ Handwork ਦੇ ਸੂਟ ਲਓਗੇ ਉਹ ਬਹੁਤ ਕੋਸਟਲੀ ਪੈ ਜਾਂਦੇ ਆ ਜੀ। ਤੇ ਪਰ ਅਸੀਂ ਬਹੁਤ ਘੱਟ ਮਾਰਜਨ ਰੱਖ ਕੇ ਤੁਹਾਡੇ ਲਈ ਸੂਟ ਇਹ ਰੈਡੀ ਕੀਤਾ ਗਾ।
ਤੇ ਫੈਬਰਿਕ ਤੁਹਾਨੂੰ ਡਿਟੇਲ ਦੇ ਦਿੱਤੀ ਹੈ। ਦੁਪੱਟਾ ਇਹਦੇ ਨਾਲ ਅਸੀਂ ਤਾਂ ਨਹੀਂ ਲਗਾਇਆ ਕਿ some time friends golden colour ਦਾ ਦੁਪੱਟਾ ਲਾਈਕ ਕਰਦੀਆਂ ਨੇ, ਸਮ ਟਾਈਮ ਇਸੇ ਸੇਮ ਸ਼ੇਡ ਦਾ ਕਰਦੇ ਨੇ, ਜਾਂ ਫਿਰ ਤੁਸੀਂ ਦੋਨੋਂ ਇਹਨਾਂ ਦਾ ਟਾਈ ਡਾਈ ਵੀ ਕਰਵਾ ਸਕਦੇ ਹੋ, ਡਬਲ ਸ਼ੇਡ ਵੀ ਕਰਵਾ ਸਕਦੇ ਹੋਗੇ। ਜਾਂ ਤੁਸੀਂ ਇਹ ਦੁਪੱਟਾ ਲਾਓ ਤੇ ਇਸ ਤਰ੍ਹਾਂ ਦੀ ਪਰਲ ਵਰਕ ਦੀ ਆਪਾਂ ਫਿਨਿਸ਼ਿੰਗ ਦੇ ਦਾਂਗੇ ਤੇ ਆਪਾਂ ਦੁਪੱਟਾ ਰੈਡੀ ਕਰ ਦਾਂਗੇ। ਔਰਗੈਂਜਾ ਦਾ ਕਰਾਉਣਾ, ਪਿਓਰ ਚਨੌਨ ਦਾ ਕਰਾਉਣਾ, ਸੈਮੀ ਦਾ ਕਰਾਉਣਾ, ਜਿੱਦਾਂ ਦਾ ਵੀ ਤੁਸੀਂ ਟੈਬੀ ਦਾ ਕਰਵਾਉਣਾ, ਜਿਹੜਾ ਮਰਜ਼ੀ ਦੁਪੱਟਾ ਤੁਸੀਂ ਰੈਡੀ ਕਰਵਾ ਸਕਦੇ ਹੋ। ਪ੍ਰੋਪਰ ਇਹਦਾ ਨੈਕ ਬਣਿਆ ਹੋਇਆ ਜੀ। ਤੇ ਇਹਦੀ ਜਿਹੜੀ ਮਿਨੀਮਮ ਲੈਂਥ ਆ ਤੁਸੀਂ ਬਤਾਲੀ ਰੱਖ ਸਕਦੇ ਹੋ ਤੇ ਮੈਕਸਿਮਮ ਪੰਤਾਲੀ, ਛਿਆਲੀ ਰੱਖ ਸਕਦੇ ਹੋ ਜੀ। ਤੇ ਇਸ ਤੋਂ ਜ਼ਿਆਦਾ ਇਹਦੀ ਪੰਤਾਲੀ, ਛਿਆਲੀ ਤੋਂ ਲੈਂਥ ਜ਼ਿਆਦਾ ਨਹੀਂ ਬਣੇਗੀ ਇਹਦੀ। ਤੇ ਮਿਨੀਮਮ ਤਾਂ ਚਲੋ ਤੁਸੀਂ ਥੋੜ੍ਹਾ ਨੈਕ ਕੱਟਿਆ ਜਾਂਦਾ, ਨੀਚੇ ਤੋਂ ਥੋੜ੍ਹਾ ਜਿਹਾ ਵਰਕ ਅੰਦਰ ਫੋਲਡ ਹੋ ਜਾਂਦਾ ਤਾਂ ਹੋ ਜਾਂਦਾ। ਬਹੁਤ ਸੋਹਣਾ ਤੇ ਪਿਆਰਾ ਵਰਕ ਹੋਇਆ ਹੋਇਆ, ਕੁਛ ਵੀ ਇਹਦੇ ਤੇ ਐਕਸਟਰਾ ਆਪਾਂ ਨੂੰ ਹੋਰ ਲਾਉਣ ਦੀ ਲੋੜ ਨਹੀਂ ਹੈਗੀ। ਘੇਰੇ ਦੀ ਜਿਹੜੀ ਹੈਗੀ ਉਹ ਤੁਸੀਂ ਮਿਨੀਮਮ ਇਕੱਈ ਰੱਖ ਸਕਦੇ ਹੋ ਤੇ ਮੈਕਸਿਮਮ ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ ਹੋ, ਕਿਉਂਕਿ ਮੈਕਸਿਮਮ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਛੱਬੀ, ਸਤਾਈ ਤੱਕ ਵੀ ਰੱਖ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਜੀ। ਹੋਪ ਸੋ ਤੁਹਾਨੂੰ ਸੂਟ ਬਹੁਤ ਸੋਹਣਾ ਲੱਗਿਆ ਹੋਣਗੇ ਤੇ ਅਗਰ ਪਸੰਦ ਆਇਆ ਸੂਟ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। Handwork de suit ਨੇ, ਮੀਨਸ ਇਹ ਨਹੀਂ ਹੈਗਾ ਕਿ ਆਪਾਂ ਨੋ ਡਾਊਟ ਆਪਾਂ ਸਮਰ ਦੇ ਅਕੋਰਡਿੰਗ ਪਫ ਵਰਕ ਔਰ ਮਸ਼ੀਨ ਵਰਕ ਦੇ ਵੀ ਸੂਟ ਲੈ ਕੇ ਆਵਾਂਗੇ, ਆਰੀ ਵਰਕ ਦੇ ਵੀ ਸੂਟ ਲੈ ਕੇ ਆਵਾਂਗੇ, ਪਰ Handwork ਦਾ ਸੂਟ ਦੀ ਜਿਹੜੀ ਲੁੱਕ ਆ ਉਹ ਡਿਫਰੈਂਟ ਹੀ ਹੁੰਦੀ ਆ, ਤੁਹਾਨੂੰ ਵੀ ਪਤਾ ਹੀ ਆ ਹਨਾ। ਮੀਨਸ ਉਹ ਅਲੱਗ ਹੀ ਲੁੱਕ ਆਉਂਦੀ ਆ ਜਿਹੜੇ ਦੂਸਰੇ ਸੂਟਾਂ ਦੇ ਨਾਲੋਂ, ਕਿਉਂਕਿ ਉਹਦੀ ਜਿਹੜੀ ਕੁਆਲਿਟੀ ਆ ਉਹ ਵੱਧ ਜਾਂਦੀ ਹੈ, ਇਨਹੈਂਸ ਹੋ ਜਾਂਦੀ ਹੈਗੀ। ਇਸ ਕਰਕੇ ਇਹਦੀ ਬਿਊਟੀ ਇਨਹੈਂਸ ਹੋ ਜਾਂਦੀ ਹੈ, ਤਾਂ ਉਹ ਸੂਟ ਦੀ ਬਿਊਟੀ ਇਨਹੈਂਸ ਹੋ ਗਈ ਤਾਂ ਨਾਲ ਹੀ ਆਪਣੀ ਵੀ ਹੋ ਜਾਂਦੀ ਹੈਗੀ। ਤੇ ਅਗਰ ਤੁਹਾਨੂੰ ਸੂਟ ਪਸੰਦ ਆਏ ਜੀ ਤਾਂ ਤੁਸੀਂ ਸਾਨੂੰ ਡੀ ਐਮ ਕਰ ਸਕਦੇ ਹੋ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ। ਦਸ ਤੋਂ ਛੇ ਵਜੇ ਤੱਕ ਤੁਸੀਂ ਕਾਲ ਕਰ ਸਕਦੇ ਹੋ ਸਾਨੂੰ ਕਿਸੇ ਵੀ ਟਾਈਮ, ਤੇ ਤੁਹਾਡੀ ਕਾਲ ਤੇ ਇਨਕੁਆਰੀ ਵੀ ਤੁਸੀਂ ਪੁੱਛ ਸਕਦੇ ਹੋ ਸਾਨੂੰ ਤੇ ਅਸੀਂ ਤੁਹਾਨੂੰ ਪ੍ਰੋਪਰ ਪੂਰੀ ਫੁੱਲ ਡਿਟੇਲ ਦੇਵਾਂਗੇ ਜੀ। ਸਾਡੇ ਤੋਂ ਸੂਟ ਤੁਸੀਂ ਸਟਿਚਿੰਗ ਵੀ ਕਰਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਗਰਾਰਾ, ਸ਼ਰਾਰਾ, ਸਲਵਾਰ ਸੂਟ, ਲਹਿੰਗਾ ਸੂਟ, ਜਿੱਦਾਂ ਦਾ ਵੀ ਤੁਸੀਂ ਪਸੰਦ ਕਰੋਗੇ ਅਸੀਂ ਤੁਹਾਨੂੰ ਸੂਟ ਕਸਟਮਾਈਜ਼ ਵੀ ਕਰ ਦੇ ਕੇ ਦੇਵਾਂਗੇ ਜੀ। ਜਿਵੇਂ ਤੁਸੀਂ ਸਾਡੀਆਂ ਪ੍ਰੀਵੀਅਸ ਵੀਡੀਓ ਵੀ ਦੇਖ ਸਕਦੇ ਹੋ, ਅਸੀਂ ਵਿਆਹਾਂ ਦੇ ਲਈ ਜਿਵੇਂ ਲਹਿੰਗੇ ਵਗੈਰਾ ਜਿਵੇਂ ਕੁੜੀਆਂ ਬਣਵਾ ਰਹੀਆਂ ਨੇ ਉਸ ਤਰ੍ਹਾਂ ਸਾਰੇ ਅਸੀਂ ਲਹਿੰਗਾ, ਗਰਾਰਾ, ਸ਼ਰਾਰਾ ਅਸੀਂ ਬਣਾ ਕੇ ਦਿੰਦੇ ਹਾਂ ਜੀ। ਬਾਕੀ ਤੁਸੀਂ ਆਪਣਾ ਕੋਈ ਡਿਜ਼ਾਈਨ ਭੇਜ ਕੇ ਵੀ ਸਾਡੇ ਤੋਂ ਉਸ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋਗੇ। ਤੇ ਫੈਬਰਿਕ ਇਹਦੇ ਵਿੱਚ ਸਾਡਾ ਹੀ ਹੋਵੇਗਾ ਜੀ। ਇਹਦੇ ਵਿੱਚ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਫੈਬਰਿਕ ਦੇ ਕੇ ਜਾਵਾਂਗੇ ਤੇ ਤੁਸੀਂ ਸਾਨੂੰ ਸਿਰਫ ਐਮਬ੍ਰੋਇਡਰੀ ਕਰਵਾ ਕੇ ਦੇਵੋ, ਤੇ ਫੈਬਰਿਕ ਸਾਡਾ ਹੀ ਹੋਵੇਗਾ ਜੀ। ਐਮਬ੍ਰੋਇਡਰੀ ਦਾ ਡਿਜ਼ਾਈਨ, ਵਰਕ ਦਾ ਡਿਜ਼ਾਈਨ ਤੁਸੀਂ ਆਪਣੀ ਪਸੰਦ ਮੁਤਾਬਕ ਭੇਜ ਸਕਦੇ ਹੋ, ਕਲਰ ਤੁਸੀਂ ਭੇਜ ਸਕਦੇ ਹੋ ਆਪਣੀ ਪਸੰਦ ਮੁਤਾਬਕ, ਫੈਬਰਿਕ ਦੱਸ ਸਕਦੇ ਹੋ ਕਿਹੜਾ ਫੈਬਰਿਕ ਲਗਾਉਣਾ ਜੀ, ਅਸੀਂ ਉਹੀ ਫੈਬਰਿਕ ਅਰੇਂਜ ਕਰਾਂਗੇ ਤੁਹਾਡੇ ਲਈ। ਤਾਂ ਹੋਪ ਸੋ ਤੁਹਾਨੂੰ ਅੱਜ ਦੀ ਕਲੈਕਸ਼ਨ ਬਹੁਤ ਵਧੀਆ ਲੱਗੀ ਹੋਵੇਗੀ ਜੀ। Thank you so much for watching.